ਜਿਵੇਂ ਫੈਕਟਰੀ ਚ ਵੈਲਡ ਸੈੱਟ ਰਹਿਣਾ ਟਰੈਕਟਰ ਚੱਕਦਾ ਦੀ ਮਹਾ ਗੇਟ ਨਹੀਂ ਖੋਲਿਆ, ਪਤਾ ਨਹੀਂ ਕੀ ਹੋ ਗਿਆ ਇੰਨੇ ਟਾਈਮ ਤੋਂ। ਬਾਜ਼ਾਰ 'ਚ ਕੰਮ ਅੱਜ ਨਵਾਂ ਗੇਟ ਲਾਵਾਂਗੇ, ਵਾਲਪੇਪਰ ਵਾਲਾ ਤੁਹਾਨੂੰ ਦਿਖਾਵਾਂਗੇ। ਇਹ ਤੇ ਆਪਣਾ ਵੈਲਡ ਸੈੱਟ, ਕੁਝ ਸਮਾਨ ਆਪਣਾ ਉੱਥੇ ਪਹੁੰਚ ਗਿਆ ਦੀ। ਇਹ ਅੱਡਾ ਆਪਣਾ ਫੈਕਟਰੀ 'ਚ ਕੰਮ ਕਰਨ ਵਾਲਾ, ਤੇ ਅੱਜ ਬਾਜ਼ਾਰ 'ਚ ਕੰਮ ਗੇਟ ਲਾਉਣਾ, ਉੱਥੇ ਜਾਵਾਂਗੇ, ਦਿਖਾਵਾਂਗੇ ਵਾਲਪੇਪਰ ਵਾਲਾ ਗੇਟ ਆ। ਚਲੋ ਹੁਣ ਬਾਜ਼ਾਰ ਨੂੰ ਚੱਲਦੇ ਹਾਂ, ਵੈਲਡ ਸੈੱਟ ਚੱਕ ਲਿਆ, ਅੱਗੇ ਦੇਖਦੇ ਹਾਂ ਕੀ ਬਣਦਾ ਹੈ। ਸਮਾਨ ਲੈਣ ਆਏ ਸੀ, ਰੇਲ ਗੱਡੀ ਦਾ ਫੜਕ ਲਾਇਆ, ਰੇਲ ਗੱਡੀ ਆ ਗਈ, ਬਾਜ਼ਾਰ ਚੱਲ ਰਿਹਾ ਕੰਮ। ਹਾਂ, ਛੱਡਤਾ ਸਲੂਟ, ਜਾਮ ਲੱਗ ਗਿਆ, ਲੇਟ ਕਰਾਤੀ ਆ ਰੇਲ ਗੱਡੀ ਨੇ। ਕਰਤਾ ਕੰਮ ਸਟਾਰਟ। ਉਹ ਉੱਥੇ ਲਾਉਣਾ ਗੇਟ ਇੱਥੇ, ਇਹ ਪਹਿਲਾਂ ਉਰੇ ਆਹ ਲੱਗਿਆ ਹੋਇਆ ਉਹ ਪਿਆ ਪ੍ਰੋਫਾਈਲ, ਉਹ ਲਾਵਾਂਗੇ ਪਹਿਲਾਂ ਉਰੇ ਲਾਉਣਾ ਤੇ ਉਰੇ ਛੱਡਤਾ। ਕੰਮ ਸ਼ੁਰੂ ਕਰਨ ਤੋਂ ਪਹਿਲਾਂ ਹੀ ਚਾਹ ਆ ਗਈ, ਹਜੇ ਤਾਂ ਸਟਾਰਟ ਵੀ ਨਹੀਂ ਕਰਿਆ ਕੰਮ।
ਉਹ ਪਏ ਨੇ ਸੰਦ ਕਰਾ ਦੇ।
ਹੂੰ
ਕਿਉਂ ਪਏ ਨੇ ਸੰਦ ਕਰਾ ਦੇ।
ਉਹ ਪਏ ਨੇ ਹੋਰ ਕਿੰਨਾ, ਉੱਥੇ ਹਜੇ ਦੁੱਧ ਵੀ ਨਹੀਂ ਆਇਆ ਹੋਣਾ।
ਹੂੰ।
ਆਦਾ ਨਵੇਂ ਨਵੇਂ ਗੇਟ ਦਾ ਜਲੂਸ ਕੱਢਤਾ ਬੜ ਬੜ ਆ ਪਿਆ ਬਹੁਤ ਪਿਆ। ਹੂੰ ਕੋਤਰ ਕੋਤਰ ਕੇ ਛੱਡਤਾ ਗੇਟ ਆ, ਨਵਾਂ ਗੇਟ ਆ, ਨਵਾਂ ਗੇਟ ਲਾਉਣਾ ਉਰੇ। ਆਹ ਪਿਆ ਸੱਟਿਆ ਵੱਢ ਕੇ, ਆਹ ਪਈ ਆ ਸ਼ੀਟ ਇਹਦੀ, ਆਹ ਪਈ ਆ ਚਾਦਰ ਡਿਜ਼ਾਈਨ ਵਾਲੀ, ਪੈਪ ਪੂਪ ਮਾਰਿਆ ਗਿਆ ਛਿੱਲ ਕੇ। ਉਹ ਗੇਟ ਤੇ ਲਾ ਦੇਣਾ ਇਹ, ਜਦੋਂ ਬਣ ਗਿਆ ਤੁਹਾਨੂੰ ਦਿਖਾਵਾਂਗੇ। ਪ੍ਰੋਫਾਈਲ ਪ੍ਰੋਫਾਈਲ ਵਾਲਾ ਗੇਟ ਆਹ ਪਈ ਆ ਪ੍ਰੋਫਾਈਲ ਜਿਹੜੀ ਲਾਉਣੀ ਇਹ ਤੇ। ਧੱਕ ਪੈਂਦੇ ਦੇਖੇ ਤੁਸੀਂ ਗੇਟ ਦੀ ਪੂਰੀ ਪੂਰੀ। ਇੱਕ ਹੋਰ ਚੀਜ਼ ਦਿਖਾਉਣੀ ਆ, ਦੇਖੋ ਸ਼ੌਂਕ ਬੰਦੇ ਦਾ। ਗੱਡੀ ਦਾ ਨੰਬਰ ਵੀ ਤੇਈ ਤੇਈ ਹੈ, ਉਹ ਖੜਾ ਬੁਲਟ ਤੇਈ ਤੇਈ। ਤੇ ਇੱਕ ਗੱਡੀ ਗਈ ਹੋਈ ਹੈ ਇਹਨਾਂ ਦੀ ਸਵਿਫਟ, ਉਹਦਾ ਵੀ ਤੇਈ ਤੇਈ ਹੈ। ਇੱਕ ਇਹਨਾਂ ਦੀ ਖੜੀ ਐਕਟਿਵਾ ਆਹ ਤੇਈ ਤੇਈ। ਇੱਕ ਐਕਟਿਵਾ ਇਹਨਾਂ ਦੀ ਦੁਕਾਨ ਤੇ ਖੜੀ ਹੈ, ਦੁਕਾਨ ਇਹਨਾਂ ਦੀ ਭਾਂਡਿਆਂ ਦੀ। ਸ਼ੌਂਕ ਆ ਬੰਦੇ ਦਾ। ਮੋਬਾਈਲ ਨੰਬਰ ਮਗਰ ਵੀ ਤੇਈ ਤੇਈ ਹੈ, ਤੇਈ ਉਹ ਖੜਾ ਤੇਈ। ਚਾਰ ਪੰਜ ਸੰਦ ਨੇ, ਚਾਰਾਂ ਪੰਜਾਂ ਮਗਰ ਤੇਈ ਤੇਈ ਨੰਬਰ ਹੈ। ਫੋਨ ਨੰਬਰ ਮਗਰ ਵੀ ਤੇਈ ਹੈ। ਉਰੇ ਚੱਲਦਾ ਕੰਮ ਅੱਜ, ਗੇਟ ਵੀ ਲਾਉਣਾ ਹੈ। ਮਿਸਤਰੀ ਗਿਆ ਹੋਇਆ ਸਮਾਨ ਅਜੇ, ਸਮਾਨ ਘੱਟ ਗਿਆ ਸੀ।
ਉਹ ਲਓ, ਚਲੋ ਪਾਲਿਸ਼ ਹੋ ਗਈ, ਪਾਲਿਸ਼ ਚਮਕਦਾਰ ਪਾਲਿਸ਼। ਚੰਗੀ ਤਰ੍ਹਾਂ ਮਾਰਦਾ ਈ, ਚੰਗੀ ਤਰ੍ਹਾਂ ਮਾਰੇ ਤੇ ਚਮਕਾ ਦੇ ਇਹਨੂੰ। ਇਹਨੂੰ ਕੱਢ ਦੇ ਕਰੋ ਲਾ ਦੀ ਆ ਗਈ ਲਿਫਟ ਚ ਚਾਹੀਏ। ਚੱਕੋ ਹੀ ਕਰਤਾ ਸਟਾਰਟ ਗੇਟ। ਪ੍ਰੋਫਾਈਲ ਇੱਕ ਪੀਸ ਪਾਤਾ, ਜਦੋਂ ਬਣੂਗਾ ਤਾਂ ਸਾਰੇ ਦਿਖਾਵਾਂ ਤੁਹਾਨੂੰ। ਉਹ ਹੋ ਰਹੀ ਕਟਿੰਗ ਪ੍ਰੋਫਾਈਲ ਦੀ। ਹੁਣ ਤਾਂ ਲਾ ਕੇ ਲਾ ਕੇ ਜਾਣਾ ਬੈਕ ਤੇ। ਸੈਟਿੰਗ ਸੈਟਿੰਗ ਹੋ ਰਹੀ ਹੈ ਅਭੀ ਤਾਂ। ਲਾ ਦੇਣਾ ਕੋਠੀ ਤੇ। ਲੂਜ਼ ਹੋ ਗਿਆ ਨਾ ਇਹ?
ਹੈਂ?
ਲੂਜ਼ ਹੋ ਗਿਆ ਇਹ।
ਹਾਂ, ਉਹ ਤੁਹਾਡੀ।
ਆ ਗੜੀ ਇੱਕ ਤੇਈ ਤੇਈ। ਅਗਲੀ ਸੁਬਾਹ ਸੁਬਾਹ ਦੇ ਵਿੱਚ ਕੰਮ ਸਟਾਰਟ ਕਰਤਾ। ਚਾਹ ਆ ਗਈ, ਕਹਿੰਦੇ ਚਾਹ ਪੀ ਲਓ ਪਹਿਲਾਂ। ਆਹ ਗੇਟ ਤਾਂ ਬਣ ਚੁੱਕਿਆ ਜੇ, ਇੱਕ ਫੱਟੀ ਪੈਣੀ ਹੈ। ਇਹ ਰੈਡੀ ਹੈ ਗੇਟ ਇਹ। ਉਧਰ ਰਗੜਾਈ ਵਾਲਾ ਵੀ ਪਹੁੰਚ, ਰਗੜਾਈ ਵਾਲਾ ਮਿੱਤਰ ਵੀ ਪਹੁੰਚ ਚੁੱਕਿਆ। ਉਧਰ ਰਗੜਾਈ ਕਰ ਰਹੇ, ਹਨੇਰੇ 'ਚ ਦੀਂਦਾ ਨਹੀਂ। ਤੇ ਸੰਦ ਸੁੰਦ ਕਰ ਲਏ ਸੈਟਿੰਗ, ਉੱਥੇ ਲਾ ਦੇਣਾ। ਉਹ ਉੱਥੇ ਇੱਕ ਗੇਟ ਲੱਗ ਚੁੱਕਿਆ। ਗੇਟ ਦੱਸੋ ਤੁਸੀਂ ਕਿਵੇਂ ਬਣਿਆ, ਜਦੋਂ ਪੂਰਾ ਲੱਗ ਤੁਹਾਨੂੰ ਉਦੋਂ ਦਿਖਾਵਾਂਗੇ। ਜੇ ਕਿਸੇ ਵੀ ਬਣਵਾਉਣਾ ਹੋਵੇ ਨਾ, ਕੰਟੈਕਟ ਜ਼ਰੂਰ ਕਰੋ। ਵਾਲਪੇਪਰ ਵਾਲਾ ਗੇਟ ਵੱਜਦਾ ਇਹ। ਬਾਕੀ ਤੁਹਾਨੂੰ ਉਦੋਂ ਜ਼ਿਆਦਾ ਸੋਹਣਾ ਲੱਗੂ ਜਦੋਂ ਇਹ ਲੱਗ ਗਿਆ। ਇਹ ਤੇ ਵੀ ਲਾਉਣੇ ਗੇਟ ਤੇ ਫਾਈਬਰ। ਬਾਕੀ ਚਾਹ ਪੀ ਲਈਏ ਹੁਣ। ਇਹ ਗੇਟ ਦੇ ਬੈਕ ਸਾਈਡ ਪਲਾਈ ਲਾ ਦਾਂਗੇ ਫਿਰ ਆਪਾਂ। ਇਹ ਜਦੋਂ ਪਲਾਈ ਪਲੂਈ ਲੱਗ ਗਈ ਕਰਾਂ ਟੰਗ ਤਾਂ ਪੂਰੀ ਟੱਕ ਪਊ ਗੇਟ। ਦੂਸਰੇ ਵਿੱਚ ਇੱਕ ਗੇਟ ਤਾਂ ਉਹ ਲਾਤਾ, ਉਹ ਲਾਤਾ ਇੱਕ ਗੇਟ ਦਿੰਦਾ ਹੀ ਪੂਰੇ ਦੇ ਕਾਲਾ ਗੇਟ। ਉਹ ਦੇਖੋ ਬੱਲੇ ਬੱਲੇ, ਅੱਗੇ ਹੋਇਆ ਫਾਈਬਰ, ਕਾਲੂ ਫਾਈਬਰ ਲਾਈ ਜਾਂਦਾ। ਚਾਦਰ ਕੁੰਡਾ ਵੀ ਹੋ ਗਿਆ ਤਿਆਰ ਗੇਟ ਦਾ। ਦੇਖੋ ਚਮਕਦਾ ਸ਼ੀਸ਼ੇ ਵਾਂਗੂ।
ਬਾਕੀ ਜਦੋਂ ਤੇ ਲੱਗ ਗਿਆ, ਸੈੱਟ ਹੋ ਗਿਆ, ਉਦੋਂ ਦਿਖਾਵਾਂਗੇ ਸਾਰਾ ਕੁਝ A to Z। ਤਿਆਰ ਆ ਹੁਣ ਤਾਂ ਕੰਮ ਬਸ। ਰੈਡੀ ਇਹ?
ਰੈਡੀ ਰੈਡੀ, ਓਕੇ ਦੀ ਰਿਪੋਰਟ ਆ।
ਚੈੱਕ ਕਰੋ ਬਈ ਹੁਣ ਕਿਵੇਂ ਲੱਗਦਾ। ਪਹਿਲਾਂ ਵਾਲਾ ਗੇਟ ਲੱਗਿਆ ਸੀ, ਉਹਦੀ ਫੋਟੋ ਪਾਵਾਂਗੇ ਨਾਲ ਬਾਅਦ ਚੋਂ ਆਪਾਂ। ਪੂਰੀ ਤੱਕ ਘਮਾਉਂਦਾ ਯਾਰ, ਇੱਕ ਉਹਦੇ ਕਰਕੇ ਸੋਹਣਾ ਲੱਗਦਾ ਜਿਹੜੀ ਟਾਇਲ ਲੱਗੀ ਹੋਈ ਹੈ।
ਹੂੰ।
ਹੁਣ ਦੇਖੋ ਕਿਵੇਂ ਕਾਲੀਏ ਹੈਂਡਲ ਲਾਏ ਨੇ ਇਹਦੇ ਨਵੇਂ, ਇਹ ਲੋਕ।
ਖੋਲ ਕੇ ਦਿਖਾ ਦੇ, ਖੋਲ ਕੇ। ਅੰਦਰ ਸਾਈਡ, ਅੰਦਰ ਸਾਈਡ।
ਹਟ ਜਾ।
ਅੰਦਰ ਪੀਵੀਸੀ, ਪੀਵੀਸੀ ਕਹਿੰਦੇ ਨੇ ਇਹਨੂੰ।
ਪੀਵੀਸੀ ਲਾਤੀ ਅੰਦਰਲੀ ਸਾਈਡ। ਕਿਵੇਂ ਲੱਗਿਆ? ਵਾਲਪੇਪਰ ਗੇਟ ਹੈ ਇਹ,
ਹੂੰ।
Wallpaper gate.
Profile.
Profile gate, ਮੈਂ ਵਾਲਪੇਪਰ ਹੀ ਕਹੀ ਜਾਂਦਾ।
ਬਾਲ ਪੇਪਰ।
ਘੈਂਟ ਲੱਗਦਾ ਯਾਰ। ਚੱਕੋ ਜੀ ਹੁਣ ਦੇਖੋ।
ਹਾਂਜੀ।
ਪੂਰਾ ਗੱਲਬਾਤ ਪੂਰੀ ਐਂਡ ਹੈ।
ਆ ਗੇਟ ਤੇ ਲੱਗੀ ਇਹਨਾਂ।
ਇਹ ਕੁੰਡੇ ਦੁਬਾਰੇ ਲੈਣੇ ਆਪ ਆਪ ਬਣਾ ਕੇ।
ਹਾਂਜੀ।
ਇਹਨੂੰ ਕਹਿੰਦੇ ਵਾਲਪੇਪਰ ਗੇਟ। ਜੇ ਕਿਸੇ ਨੇ ਲਵਾਉਣਾ ਤਾਂ ਕੰਟੈਕਟ ਕਰ ਸਕਦੇ ਹੋ।
ਮੈਂ ਕੱਲ
ਚੱਕ ਕਰਤਾ ਕੰਮ, ਚੜ ਗਿਆ ਪੂਰਾ ਹਨਾ।
ਹੂੰ।
ਉਰੋਂ ਦਾ ਵਿੱਚ ਜਿਹੜੀਆਂ ਪੱਟੇ ਨੇ ਉਹ ਤਾਂ ਦਿਖ ਹੀ ਨਹੀਂ ਰਹੀਆਂ ਹਨਾ।
ਜਿਹੜੀ ਜਿਹੜੀ ਆਪਾਂ ਨੇ ਕੱਟ ਕੇ ਲਈ ਆ?
ਕੱਟ ਕੇ ਉਹਨੂੰ ਜਿਹੜੀਆਂ ਵਿੱਚ ਆ ਰਹੀਆਂ ਹੁੰਦੀਆਂ, ਜ਼ੂਮ ਕਰਕੇ ਫੱਟੀ ਜਿਹੜੀ।
ਕਿਹੜੀ ਫੱਟੀ ਦੀ ਗੱਲ ਕਰਦਾ ਤੂੰ?
ਜਿਹੜੀ ਵਾਲਪੇਪਰ ਦੇ ਉੱਤੇ ਡਿਜ਼ਾਈਨਿੰਗ ਹੈ।
ਫੇਰ ਵਾਲ ਪੇਪਰ ਹੋਏ।